ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਜੋ ਕਿ ਆਪਾਂ ਪੰਜਾਬੀ ਮਾਸਟਰ ਕੇਡਰ ਦੇ ਲਈ ਚਰਨ ਸਿੰਘ ਸ਼ਹੀਦ ਜੀ ਦੇ ਬਾਰੇ ਪੜ੍ਹ ਰਹੇ ਸੀਗੇ। ਅੱਜ ਆਪਣਾ ਸੱਤ ਨੰਬਰ ਲੈਕਚਰ ਹੈਗਾ ਜੀ, ਠੀਕ ਹੈ। ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਵੀ ਜੋ ਕਿ ਆਪਣਾ ਪੰਜਾਬੀ ਮਾਸਟਰ ਕੇਡਰ ਦੇ ਵਿੱਚ ਚਰਨ ਸਿੰਘ ਸ਼ਹੀਦ ਆਪਣਾ ਕਵੀ ਹੈਗਾ, ਇਹਨੂੰ ਆਪਾਂ ਕੰਪਲੀਟ ਕਰ ਲਈਏ, ਠੀਕ ਹੈ। ਤੇ ਕੱਲ੍ਹ ਆਪਾਂ ਇਹਨਾਂ ਦੇ ਦੋ ਕਾਵਿ ਸੰਗ੍ਰਹਿ ਕਰ ਲਏ ਸੀਗੇ, ਹਨਾ। ਤੇ ਅੱਜ ਆਪਾਂ ਤੀਜੇ ਕਾਵਿ ਸੰਗ੍ਰਹਿ ਦੀ ਗੱਲ ਕਰਾਂਗੇ, ਠੀਕ ਹੈ। ਤੇ ਉਹਦਾ ਨਾਮ ਹੈਗਾ ਜੀ ਇਸ਼ਕ ਮੁਸ਼ਕ, ਠੀਕ ਹੈ। ਇਹਦੀ ਗੱਲ ਕਰਦੇ ਹੈਗੇ ਆਪਾਂ। ਤੇ ਜਿਨ੍ਹਾਂ ਨੇ ਕਲਾਸ ਨਹੀਂ ਲਗਾਈ ਹੈਗੀ ਪਿਛਲੀ, ਤਾਂ ਉਹ ਜ਼ਰੂਰ ਲਗਾ ਲਿਓ, ਠੀਕ ਹੈ। ਤੇ ਤਾਂ ਹੀ ਤੁਹਾਡੇ ਪ੍ਰੋਪਰ ਨੋਟਸ ਬਣ ਜਾਣਗੇ ਜੀ, ਠੀਕ ਹੈ ਜੀ। ਤਾਂ ਇਹਦੇ ਵਿੱਚ ਜੋ ਕਵਿਤਾਵਾਂ ਆ ਜਾਂਦੀਆਂ ਆਪਣੀਆਂ ਇਸ਼ਕ ਮੁਸ਼ਕ ਦੇ ਵਿੱਚ, ਤੇਈ ਕਵਿਤਾਵਾਂ ਟੋਟਲ ਇਹਦੇ ਵਿੱਚ, ਠੀਕ ਹੈ। ਪੀਡੀਐਫ ਤੁਹਾਨੂੰ telegram channel ਤੇ ਮਿਲ ਜੇਗਾ। ਜੇ ਤੁਹਾਨੂੰ ਕਲਾਸ ਸਲੋ ਲੱਗੀ ਤਾਂ ਤੇਜ਼ ਕਰ ਲਿਓ, ਠੀਕ ਹੈ। ਇਸ ਕਰਕੇ ਮੈਂ ਕਲਾਸ ਨੂੰ ਰਿਕਾਰਡਡ ਪਾਉਣਾ ਹੁੰਦਾ ਹੈਗਾ ਵੀ ਤੁਸੀਂ ਨਾਲ ਦੀਆਂ ਨੋਟਸ ਜਲਦੀ ਜਲਦੀ ਬਣਾ ਲਓ, ਹਨਾ। ਨਹੀਂ ਆਪਾਂ ਲਾਈਵ ਵੀ ਲਗਾ ਲਈਏ, ਪਰ ਉਹਦਾ ਟਾਈਮ ਜ਼ਿਆਦਾ ਲੱਗ ਜਾਂਦਾ ਹੁੰਦਾ ਲਿਖਣ ਵਗੈਰਾ ਤੇ ਇੱਥੇ ਸਲਾਈਡ ਦੇ ਉੱਪਰ, ਠੀਕ ਹੈ ਜੀ। ਇਸ ਕਰਕੇ ਮੈਂ ਰਿਕਾਰਡ ਕਲਾਸ ਲਗਾਉਣਾ ਹੁੰਦਾ ਹੈਗਾ, ਠੀਕ ਹੈ। ਲਾਈਵ ਕਲਾਸ ਆਪਾਂ ਐਮਸੀਕਿਊ ਲਗਾਇਆ ਕਰਾਂਗੇ, ਠੀਕ ਹੈ ਜੀ। ਤਾਂ ਇਹਦੀਆਂ ਕਵਿਤਾਵਾਂ ਤੁਸੀਂ ਨੋਟ ਕਰ ਲਓ, ਠੀਕ ਹੈ। ਆਫਟਰ ਆਲ, ਠੀਕ ਹੈ ਜੀ। ਇਸ ਤੋਂ ਬਾਅਦ ਨੋਟ ਕਰਿਓ ਰਿਸਾਈਡਰ, ਰਿਸਾਈਡਰ। ਇਸ ਤੋਂ ਬਾਅਦ ਨੋਟ ਕਰਿਓ ਆਈ ਲਵ you, ਠੀਕ ਹੈ। ਇਸ ਤੋਂ ਬਾਅਦ ਨੋਟ ਕਰਿਓ ਨੋ, ਠੀਕ ਹੈ। ਤਾਂ ਇਹ ਤੁਸੀਂ ਹੋਰ ਪੁਆਇੰਟ ਨੋਟ ਕਰਨਾ ਇੱਥੇ, ਜੋ ਇਹ ਆਪਣੀਆਂ ਚਾਰੇ ਕਵਿਤਾਵਾਂ ਆ ਜਾਂਦੀਆਂ ਇਹਦੇ ਵਿੱਚ, ਠੀਕ ਹੈ। ਇਹਨਾਂ ਦੇ ਵਿੱਚ ਜੋ ਕਿ ਅੰਗਰੇਜ਼ੀ ਦੇ ਸ਼ਬਦ ਨੇ, ਉਹ ਪੰਜਾਬੀ ਵਾਂਗ ਹੀ ਸਹਿਜਤਾ ਨਾਲ ਵਰਤੇ ਗਏ ਨੇ, ਠੀਕ ਹੈ। ਇਹਦਾ ਜੋ ਵਿਸ਼ਾ ਰੱਖਿਆ ਗਿਆ ਹੈਗਾ, ਇਹ ਰੋਮਾਂਟਿਕ ਹੈਗਾ, ਠੀਕ ਹੈ। ਰੋਮਾਂਟਿਕ ਇਹਦਾ ਵਿਸ਼ਾ ਹੈਗਾ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਤਾਂ ਕਰਕੇ ਵੀ ਜੋ ਕਿ ਅੰਗਰੇਜ਼ੀ ਆ, ਉਹ ਨਿਰਸਕੋਚ ਵਰਤੀ ਗਈ ਹੈਗੀ, ਠੀਕ ਹੈ। ਅੰਗਰੇਜ਼ੀ ਸ਼ਬਦ ਪੰਜਾਬੀ ਵਾਂਗ ਹੀ ਵਰਤੇ ਗਏ ਨੇ ਸਹਿਜਤਾ ਦੇ ਨਾਲ, ਠੀਕ ਹੈ। ਇਹ ਤੁਸੀਂ ਨਾਲ ਨੋਟ ਕਰ ਲਿਓ। ਨੈਕਸਟ ਤੁਸੀਂ ਹੋਰ ਆਪਣੀ ਕਵਿਤਾਵਾਂ ਜੋ ਉਹਦੇ ਵਿੱਚ ਆਈਆਂ, ਉਹ ਵੀ ਦਰਜ ਇਹਦੇ ਵਿੱਚ ਕਰ ਲੈਂਦੇ ਆਪਾਂ, ਠੀਕ ਹੈ। ਇੱਕ ਡੋਣਾ ਦੀਆਂ ਇੱਕ ਤਾਰ ਦੀਆਂ, ਇੱਕ ਡੋਣਾ ਦੀਆਂ, ਡੋਣਾ ਦੀਆਂ ਇੱਕ ਤਾਰ ਦੀਆਂ, ਠੀਕ ਹੈ ਜੀ। ਇਹ ਤੁਸੀਂ ਨੋਟ ਕਰ ਲਿਓ। ਇਸ ਤੋਂ ਬਾਅਦ ਹੈਗਾ ਪਿਆਰ ਦੀ ਕਹਾਣੀ, ਪਿਆਰ ਦੀ ਕਹਾਣੀ। ਇਹ ਆਪਾਂ ਕਵਿਤਾਵਾਂ ਕਰ ਰਹੇ ਹਾਂ ਜੋ ਕਿ ਆਪਣੇ ਇਸ ਕਾਵਿ ਸੰਗ੍ਰਹਿ ਦੇ ਵਿੱਚ ਹੈਗੀਆਂ ਨੇ, ਠੀਕ ਹੈ। ਇਸ ਤੋਂ ਬਾਅਦ ਨੋਟ ਤੁਸੀਂ ਕਰਿਓ ਐੜਾ ਈੜੀ, ਐੜਾ ਈੜੀ, ਠੀਕ ਹੈ। ਫਿਰ ਤੁਸੀਂ ਨੋਟ ਕਰਨਾ ਹੈਗਾ ਮਾਲ ਪੂੜੇ, ਮਾਹਲ ਪੂੜੇ, ਠੀਕ ਹੈ। ਇਸ ਤੋਂ ਬਾਅਦ ਆਪਣੀ ਕਵਿਤਾ ਆਊਗੀ ਜੀ ਚੋਰ ਪਛਾਣੇ ਜ਼ੋਰ, ਚੋਰ ਪਛਾਣੇ ਜ਼ੋਰ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਨੋਟ ਕਰਿਓ ਸਣੇ ਮਲਾਈ ਆਣ ਦਿਓ, ਸਣੇ ਮਲਾਈ ਆਣ ਦਿਓ, ਠੀਕ ਹੈ। ਨੈਕਸਟ ਤੁਸੀਂ ਨੋਟ ਕਰਨਾ ਹੈਗਾ ਪਿਆਰੇ ਦਾ ਹੂਲੀਆ, ਪਿਆਰੇ ਦਾ ਹੂਲੀਆ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਨੋਟ ਕਰਿਓ ਪਿਆਰੇ ਦੇ ਹੁਲੀਏ ਤੋਂ ਬਾਅਦ ਬਣ ਗਏ, ਠੀਕ ਹੈ, ਬਣ ਗਏ, ਇਹ ਕਵਿਤਾ ਦਾ ਨਾਮ ਹੈਗਾ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਹਦੇ ਵਿੱਚ ਨੋ ਕਵਿਤਾ ਵਾ ਇੱਕ, ਹੈ ਨਾ, ਨੋ ਕਵਿਤਾ ਇਹ ਨਾਮ ਹੈਗਾ ਕਵਿਤਾ ਦਾ, ਠੀਕ ਹੈ। ਤਾਂ ਜਦੋਂ ਆ ਕੇ ਉਹ ਨੋ ਗਿਆ ਹੈ, ਮੇਰਾ ਦਿਲ ਹਿਲ ਹੁਲਾ ਹੋ ਗਿਆ ਹੈ, ਇਹਦੇ ਵਿੱਚ ਇਸ ਤਰ੍ਹਾਂ ਨੇ ਜੀ, ਠੀਕ ਹੈ ਜੀ। ਇਹ ਤੁਸੀਂ ਨੋਟ ਡਾਊਨ ਕਰ ਲਿਓ ਇਹਨਾਂ ਨੂੰ। ਕਹਿੰਦੇ ਜਦੋਂ ਦਾ ਆਖ ਉਹ ਨੋ ਗਿਆ ਹੈ, ਮੇਰਾ ਦਿਲ ਮੇਰਾ ਦਿਲ ਹਿਲ ਹੁਲਾ ਹੋ ਗਿਆ ਹੈ, ਠੀਕ ਹੈ ਜੀ। ਤਾਂ ਇਹਦੀਆਂ ਸਤਰਾਂ ਨੇ ਜੀ। ਇਸ ਤੋਂ ਬਾਅਦ ਆਪਾਂ ਕਵਿਤਾ ਦੀ ਗੱਲ ਕਰਾਂਗੇ ਬਣ ਗਏ, ਬਣ ਗਏ ਜੋ ਕਿ ਕਵਿਤਾ ਹੈਗੀ, ਤਾਂ ਇਹਦੇ ਵਿੱਚ ਜੋ ਕਿ ਆਪਣਾ ਕਵੀ ਹੈਗਾ ਜੀ, ਠੀਕ ਹੈ, ਇਹਦੇ ਵਿੱਚ ਜੋ ਕਿ ਆਪਣਾ ਕਵੀ ਹੈ ਉਹਨੇ ਗੱਲ ਕਰੀ ਹੈ ਜੀ ਜੋ ਕਿ ਫਿਰਕਾ ਪ੍ਰਸਤੀ, ਧਰਮ ਤੇ ਵਿਅੰਗ ਗ੍ਰਹਿਸਤੀ ਸੰਭਾਲਣ ਵਾਲੇ ਪਤੀਆਂ ਦੀ ਦੁਰਦਸ਼ਾ ਬਾਰੇ ਪੇਸ਼ ਦੇ ਵਿੱਚ ਕੀਤੀ ਹੋਈ ਹੈ ਜੀ, ਠੀਕ ਹੈ। ਜੋ ਕਿ ਗ੍ਰਹਿਸਤੀ ਸੰਭਾਲਣ ਵਾਲੇ ਪਤੀ ਨੇ ਉਹਨਾਂ ਦੀ ਦੁਰਦਸ਼ਾ ਪੇਸ਼ ਕੀਤੀ ਹੋਈ ਹੈਗੀ, ਠੀਕ ਹੈ, ਫਿਰਕਾ ਪ੍ਰਸਤੀ ਤੇ ਵਿਅੰਗ, ਠੀਕ ਹੈ ਜੀ। ਫਿਰਕਾ ਪ੍ਰਸਤੀ ਜਿਹਨੂੰ ਆਪਾਂ ਧਰਮ ਕਹਿ ਦਿੰਦੇ ਹਾਂ, ਠੀਕ ਹੈ, ਤੇ ਵਿਅੰਗ, ਠੀਕ ਹੈ ਜੀ। ਇਹਦੇ ਵਿੱਚ ਜੋ ਕਿ ਗ੍ਰਹਿਸਤੀ ਗ੍ਰਹਿਸਤੀ ਸੰਭਾਲਣ ਵਾਲੇ ਸੰਭਾਲਣ ਵਾਲੇ ਪਤੀਆਂ ਦੀ ਦੁਰਦਸ਼ਾ ਪੇਸ਼ ਕੀਤੀ ਹੈ, ਠੀਕ ਹੈ। ਨੈਕਸਟ ਹੈਗਾ ਆਫਟਰ ਆਲ, ਠੀਕ ਹੈ, ਇਹ ਕਵਿਤਾ ਦੇ ਬਾਰੇ ਆਫਟਰ ਆਲ, ਇਸ ਕਵਿਤਾ ਦੇ ਵਿੱਚ ਆਪਣਾ ਜੋ ਕੋਈ ਦਰਸਾਇਆ ਗਿਆ ਹੈਗਾ ਹਾਸਾ ਮਜ਼ਾਕ, ਠੀਕ ਹੈ। ਨੈਕਸਟ ਹੈਗਾ ਆਪਣਾ ਨੈਕਸਟ ਜੋ ਕਿ ਸੰਗ੍ਰਹਿ ਆ ਜਾਂਦਾ ਹੈਗਾ ਜੀ ਆਪਣਾ ਦਿਲ ਦੇ ਪੁਆੜੇ, ਠੀਕ ਹੈ, ਨੋਟ ਕਰ ਲਿਓ, ਦਿਲ ਦੇ ਪੁਆੜੇ, ਠੀਕ ਹੈ ਜੀ। ਇਹਦੇ ਵਿੱਚ ਬੱਤੀ ਪੰਨੇ ਦੀ ਇਹ ਪੁਸਤਕ ਹੈ ਜੀ ਟੋਟਲ, ਠੀਕ ਹੈ।
ਬੱਤੀ ਪੰਨਿਆਂ ਦੀ ਪੁਸਤਕ ਹੈ, ਠੀਕ ਹੈ। ਅਤੇ ਇਹਦੇ ਵਿੱਚ ਟੋਟਲ ਅਠਾਰਾਂ ਕਵਿਤਾਵਾਂ ਨੇ, ਅਠਾਰਾਂ ਕਵਿਤਾਵਾਂ ਨੇ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਨੋਟ ਕਰਨਾ ਹੈਗਾ ਜੀ, ਜੋ ਕਿ ਇਹਦੇ ਵਿੱਚ ਕੁਝ ਕਤਾ ਕਵਿਤਾਵਾਂ ਨੇ ਉਹ ਹੋਰ ਕਵੀਆਂ ਨੇ ਵੀ ਲਿਖੀਆਂ ਹੋਈਆਂ ਨੇ, ਠੀਕ ਹੈ। ਤਾਂ ਆਪਾਂ ਉਹ ਕਵੀਆਂ ਦੇ ਨਾਮ ਤੁਹਾਨੂੰ ਉੱਥੇ ਨੋਟ ਡਾਊਨ ਕਰਾਉਣਾ ਗਾ, ਠੀਕ ਹੈ ਜੀ। ਕਵੀ ਇੱਥੇ ਹੋਰ ਕਵੀ ਲਿਖ ਲਓ, ਠੀਕ ਹੈ, ਵੀ ਜੋ ਹੋਰ ਕਵੀ ਨੇ ਜਿਨ੍ਹਾਂ ਦੇ ਕਵਿਤਾਵਾਂ ਨੇ ਦਰਜ ਨੇ ਜੀ, ਠੀਕ ਹੈ, ਉਹਨਾਂ ਦੀ ਗੱਲ ਕਰ ਲੈਂਦੇ ਇੱਥੇ ਹੁਣ ਆਪਾਂ। ਇਹਦੇ ਵਿੱਚ ਆਪਣਾ ਆ ਜਾਂਦਾ ਗਾ ਮੌਲਾ ਬਖਸ਼ ਕੁਸ਼ਤਾ, ਠੀਕ ਹੈ, ਮੌਲਾ ਬਖਸ਼ ਕੁਸ਼ਤਾ। ਇਸ ਤੋਂ ਬਾਅਦ ਦਲਜੀਤ ਕੌਰ, ਦਲਜੀਤ ਕੌਰ, ਹਰਨਾਮ ਕੌਰ, ਹਰਨਾਮ ਕੌਰ, ਠੀਕ ਹੈ। ਨੈਕਸਟ ਤੁਸੀਂ ਨੋਟ ਕਰਨਾ ਇਹਦੇ ਵਿੱਚ ਮਾਸਟਰ ਸੁੰਦਰਦਾਸ, ਮਾਸਟਰ ਸੁੰਦਰਦਾਸ। ਇਸ ਤੋਂ ਬਾਅਦ ਨੋਟ ਕਰਿਓ ਧਨੀ ਰਾਮ ਚਾਤ੍ਰਿਕ, ਠੀਕ ਹੈ ਜੀ, ਸੋਹਣ ਸੀਤਲ। ਤਾਂ ਇਹ ਉਹ ਕਵੀ ਨੇ ਜਿਨ੍ਹਾਂ ਦੀ ਕਵਿਤਾਵਾਂ ਇਸ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਨੇ ਜੀ, ਠੀਕ ਹੈ ਜੀ। ਅਤੇ ਦਿਲ ਨਾਲ ਸੰਬੰਧਿਤ ਇਸ ਕਾਵਿ ਸੰਗ੍ਰਹਿ ਦਾ ਜੋ ਕਿ ਵਿਸ਼ਾ ਹੈਗਾ, ਠੀਕ ਹੈ, ਵਿਸ਼ਾ ਦਿਲ ਨਾਲ ਸੰਬੰਧਿਤ, ਠੀਕ ਹੈ ਜੀ। ਨੈਕਸਟ ਚੱਲੀਏ ਹੁਣ ਆਪਾਂ। ਨੈਕਸਟ ਹੁਣ ਗੱਲ ਕਰਾਂਗੇ ਜੋ ਕਿ ਦਿਲ ਦੇ ਪੁਆੜੇ ਕਾਵਿ ਸੰਗ੍ਰਹਿ ਦੇ ਵਿੱਚ ਆਪਣੀਆਂ ਕਵਿਤਾਵਾਂ ਆ ਜਾਂਦੀਆਂ ਨੇ, ਠੀਕ ਹੈ, ਉਹਨਾਂ ਦੀ ਗੱਲ ਕਰ ਲੈਂਦੇ ਹੈਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਕਵਿਤਾਵਾਂ, ਠੀਕ ਹੈ ਜੀ। ਤਾਂ ਇਹਦੇ ਵਿੱਚ ਪਿਆਰੀ ਦਿਲ ਸੰਭਾਲ, ਠੀਕ ਹੈ ਜੀ, ਇਹ ਇਹਦੇ ਵਿੱਚ ਕਵਿਤਾ ਹੈਗੀ। ਇਹਦੇ ਵਿੱਚ ਜੋ ਕਿ ਕਵੀ ਨੇ ਦੱਸਿਆ ਹੈਗਾ ਜੋ ਕਿ ਲੜਾਈ 'ਤੇ ਜਾ ਰਹੇ ਪਤੀ ਨੂੰ ਹਿੰਮਤ ਨਾਲ ਤੋਰਨ ਦਾ ਉਪਦੇਸ਼ ਦਿੱਤਾ ਇਸ ਦੇ ਵਿੱਚ, ਠੀਕ ਹੈ। ਲੜਾਈ 'ਤੇ ਜਾ ਰਹੇ ਪਤੀ ਨੂੰ ਹਿੰਮਤ ਨਾਲ ਤੋਰਨ ਦਾ ਉਪਦੇਸ਼, ਠੀਕ ਹੈ ਜੀ, ਤੋਰਨ ਦਾ ਉਪਦੇਸ਼।
ਇਹਦੇ ਵਿੱਚ ਦਿੱਤਾ ਹੈਗਾ, ਠੀਕ ਹੈ ਜੀ। ਇੱਥੇ ਜੋ ਲੜਾਈ ਹੈ ਇਹਨੂੰ ਕਵਿਤਾ ਵਿੱਚ ਦਰਸਾਇਆ ਗਿਆ ਹੈਗਾ ਲਾਮ, ਠੀਕ ਹੈ। ਤੁਸੀਂ ਇੱਥੇ ਨੋਟ ਕਰ ਲਿਓ ਇਸਨੂੰ, ਲਾਮ, ਠੀਕ ਹੈ, ਲੜਾਈ ਨੂੰ ਲਾਮ ਕਿਹਾ ਹੈਗਾ। ਨੈਕਸਟ ਹੈਗਾ ਫੁੱਲਾਂ ਕੋਲੋਂ ਲੰਘਦਿਆਂ, ਫੁੱਲਾਂ ਕੋਲੋਂ ਲੰਘਦਿਆਂ, ਠੀਕ ਹੈ। ਤਾਂ ਇਹ ਕਵਿਤਾ ਹੈਗੀ ਜੋ ਕਿ ਹਰਨਾਮ ਕੌਰ ਦੀ ਇਹ ਵੀ ਦਰਜ ਹੈਗੀ, ਠੀਕ ਹੈ, ਹਰਨਾਮ ਕੌਰ, ਠੀਕ ਹੈ ਜੀ। ਅਤੇ ਇਸ ਕਵਿਤਾ ਦੇ ਵਿੱਚ ਹਰਨਾਮ ਕੌਰ ਨੇ ਫੁੱਲਾਂ ਦੀ ਫੁਲਵਾੜੀ ਨੂੰ ਸੂਖਮ ਨਗਰੀ ਕਿਹਾ ਹੈਗਾ ਜੀ, ਠੀਕ ਹੈ। ਫੁੱਲਾਂ ਦੀ ਫੁਲਵਾੜੀ, ਤਾਂ ਇਹਨੂੰ ਕੀ ਕਿਹਾ ਹੈਗਾ ਜੀ? ਸੂਖਮ ਨਗਰੀ, ਠੀਕ ਹੈ। ਇਸ ਤੋਂ ਬਾਅਦ ਜੋ ਕਿ ਰਾਹੀ ਹੈਗਾ ਉਸਨੂੰ ਫੁੱਲਾਂ ਦੀ ਖੁਸ਼ਬੂ ਮਾਣਨ ਲੰਘਣ ਦਾ ਉਪਦੇਸ਼ ਦਿੱਤਾ ਹੈਗਾ, ਠੀਕ ਹੈ ਜੀ। ਜੋ ਕਿ ਇੱਕ ਰਾਹੀ ਹੈਗਾ ਉਹ ਜਦੋਂ ਵੀ ਫੁੱਲਾਂ ਦੇ ਕੋਲੋਂ ਲੰਘਦਾ ਤਾਂ ਖੁਸ਼ਬੂ ਮਾਣਦਾ, ਉਹਦੇ ਵਿੱਚ ਕੋਲ ਦੀ ਉਹ ਲੰਘਦਾ ਹੈਗਾ, ਤਾਂ ਉਹਦਾ ਉਪਦੇਸ਼ ਦੇ ਵਿੱਚ ਦਿੱਤਾ ਗਿਆ ਹੈਗਾ ਜੀ, ਠੀਕ ਹੈ ਜੀ। ਰਾਹੀ ਹੈਗਾ ਜੋ ਕਿ ਇੱਥੇ ਨੋਟ ਕਰ ਲਿਓ, ਰਾਹੀ ਹੈਗਾ ਉਹ ਫੁੱਲਾਂ ਦੀ ਜੋ ਕਿ ਫੁਲਵਾੜੀ ਹੈਗੀ ਉਹਦੀ ਖੁਸ਼ਬੂ ਮਾਣਦਾ ਹੋਇਆ ਇਹਦੇ ਵਿੱਚ ਦਿਖਾਇਆ ਹੈਗਾ, ਠੀਕ ਹੈ ਜੀ। ਨੈਕਸਟ ਚੱਲਦੇ ਹੁਣ ਆਪਾਂ ਅੱਗੇ, ਆਪਣੀ ਕਵਿਤਾ ਆ ਜਾਂਦੀ ਹੈਗੀ ਪੁਆੜਿਆਂ ਦੀ ਜੜ, ਠੀਕ ਹੈ, ਪੁਆੜਿਆਂ ਦੀ ਜੜ, ਠੀਕ ਹੈ ਜੀ। ਤਾਂ ਇਹਦੇ ਵਿੱਚ ਜੋ ਕਵਿਤਾ ਹੈਗੀ ਇਹਦੇ ਵਿੱਚ ਦਿਲ ਨੂੰ ਕਾਬੂ ਰੱਖਣਾ, ਕਾਬੂ 'ਚ ਰੱਖਣਾ ਦਰਸਾਇਆ ਗਿਆ ਹੈਗਾ, ਠੀਕ ਹੈ, ਦਿਲ ਨੂੰ ਕਾਬੂ 'ਚ ਰੱਖਣਾ, ਠੀਕ ਹੈ ਜੀ। ਨੈਕਸਟ ਹੈਗਾ ਸੜ ਗਏ ਮਾਵੇ, ਠੀਕ ਹੈ, ਸੜ ਗਏ ਮਾਵੇ, ਠੀਕ ਹੈ। ਇਸ ਕਵਿਤਾ ਵਿੱਚ ਦਿਲ ਦੀ ਉਦਾਸੀ ਦਾ ਰਹੱਸ ਪੇਸ਼ ਕੀਤਾ ਹੈਗਾ, ਠੀਕ ਹੈ। ਤੇ ਲਿਖੀ ਕੀ ਨਹੀਂ ਹੈਗੀ? ਧਨੀ ਰਾਮ ਚਾਤਰਿਕ ਨੇ, ਠੀਕ ਹੈ ਜੀ, ਧਨੀ ਰਾਮ ਚਾਤਰਿਕ ਨੇ ਲਿਖੀ ਹੈਗੀ। ਤਾਂ ਇਹਦੇ ਵਿੱਚ ਦਰਸਾਇਆ ਕੀ ਹੈਗਾ? ਦਿਲ ਦੀ ਉਦਾਸੀ ਦਾ ਰਹੱਸ, ਦਿਲ ਦੀ ਉਦਾਸੀ ਦਾ ਰਹੱਸ, ਠੀਕ ਹੈ ਜਿਹਦੇ ਵਿੱਚ ਦਰਸਾਇਆ ਗਿਆ ਹੈਗਾ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਅਗਲੇ ਆਪਣੇ ਕਾਵਿ ਸੰਗ੍ਰਹਿ ਦੀ, ਜਿਹਦਾ ਨਾਮ ਹੈਗਾ ਫੈਸ਼ਨਦਾਰ ਵਹੁਟੀ, ਠੀਕ ਹੈ, ਫੈਸ਼ਨਦਾਰ ਵਹੁਟੀ, ਠੀਕ ਹੈ ਜੀ। ਤਾਂ ਇਹਦੇ ਵਿੱਚ ਆਪਣੇ ਟੋਟਲ ਕਵਿਤਾਵਾਂ ਨੇ ਆਪਣੀਆਂ ਚੁਤਾਲੀ, ਠੀਕ ਹੈ, ਚੁਤਾਲੀ ਆਪਣੀਆਂ ਕਵਿਤਾਵਾਂ ਨੇ ਜੀ।
ਠੀਕ ਹੈ। ਇਸ ਤੋਂ ਬਾਅਦ ਨੋਟ ਕਰਿਓ ਜੋ ਕਿ ਇਹਦੀਆਂ ਕਵਿਤਾਵਾਂ ਨੇ ਮੌਜੀ ਅਖਬਾਰ ਵਿੱਚ ਪ੍ਰਕਾਸ਼ਿਤ ਹੋਈਆਂ ਨੇ, ਠੀਕ ਹੈ। ਮੌਜੀ ਅਖਬਾਰ ਵਿੱਚ ਪ੍ਰਕਾਸ਼ਿਤ, ਠੀਕ ਹੈ। ਨੈਕਸਟ ਹੈਗਾ ਜੋ ਕਿ ਇਹਦੇ ਵਿੱਚ ਵਿਸ਼ਾ ਹੈਗਾ ਆਪਣਾ, ਠੀਕ ਹੈ ਜੀ। ਤਾਂ ਜੋ ਵਿਸ਼ਾ ਇਹਦੇ ਵਿੱਚ ਆਪਣਾ ਉਹ ਕੀ ਹੈ? ਫੈਸ਼ਨਦਾਰ ਵਹੁਟੀ ਹੈ, ਠੀਕ ਹੈ, ਫੈਸ਼ਨਦਾਰ ਵਹੁਟੀ। ਇਹਦੀ ਜੋ ਕਿਤਾਬ ਦੀ ਜਿਲਦ 'ਤੇ ਇੱਕ ਫੈਸ਼ਨਦਾਰ ਵਹੁਟੀ ਦੀ ਫੋਟੋ ਲੱਗੀ ਹੋਈ ਹੈਗੀ, ਠੀਕ ਹੈ। ਇੱਥੇ ਨੋਟ ਕਰ ਲਿਓ, ਫੈਸ਼ਨਦਾਰ ਵਹੁਟੀ ਦੀ ਫੋਟੋ ਜਿਲਦ ਉੱਪਰ, ਠੀਕ ਹੈ। ਨੈਕਸਟ ਹੈਗਾ, ਨੈਕਸਟ ਇਹਦੇ ਵਿੱਚ ਆਪਾਂ ਪੁਆਇੰਟ ਨੋਟ ਕਰਾਂਗੇ ਵੀ ਜੋ ਕਿ ਇਸ ਦਾ ਉਦੇਸ਼ ਹੈਗਾ ਪੰਜਾਬੀ ਔਰਤਾਂ ਤੇ ਪੰਜਾਬੀ ਸੱਭਿਆਚਾਰ ਤੇ ਫਜ਼ੂਲ ਖਰਚੀ ਬਾਰੇ ਚੇਤਨ ਕੀਤਾ ਹੋਇਆ ਹੈਗਾ, ਠੀਕ ਹੈ। ਵੀ ਜੋ ਔਰਤਾਂ ਨੇ ਉਹ ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ ਇਹਦੇ ਵਿੱਚ ਵੀ ਜੋ ਫਜ਼ੂਲ ਖਰਚ ਕਰਦੇ ਨੇ, ਠੀਕ ਹੈ ਜੀ। ਉਦੇਸ਼ ਲਿਖੋ ਤੁਸੀਂ ਇਸਦਾ ਉਦੇਸ਼, ਪੰਜਾਬੀ ਔਰਤਾਂ, ਪੰਜਾਬੀ ਔਰਤਾਂ ਤੇ ਨਾਲ ਕੌਣ ਹੈ ਜੀ? ਪੱਛਮੀ ਸੱਭਿਆਚਾਰ, ਪੱਛਮੀ ਸੱਭਿਆਚਾਰ ਤੇ ਫਜ਼ੂਲ ਖਰਚ, ਠੀਕ ਹੈ, ਫਜ਼ੂਲ ਖਰਚ ਬਾਰੇ ਚਿੰਤਨ ਕੀਤਾ ਹੋਇਆ, ਠੀਕ ਹੈ ਜੀ। ਨੈਕਸਟ ਚੱਲਦੇ ਹਾਂ ਹੁਣ ਆਪਾਂ। ਨੈਕਸਟ ਤੁਸੀਂ ਇਹਦੇ ਵਿੱਚ ਪੁਆਇੰਟ ਨੋਟ ਕਰਨਾ ਜੋ ਕਿ ਇਹ ਕਾਵਿ ਸੰਗ੍ਰਹਿ ਇਹਦੇ ਵਿੱਚ ਹੋਰ ਵੀ ਕਵੀ ਦਰਜ ਨੇ ਜੀ, ਠੀਕ ਹੈ। ਜਿਵੇਂ ਆਪਾਂ ਪਿੱਛੇ ਪੜ੍ਹੇ ਸੀ ਵੀ ਉਸ ਕਾਵਿ ਸੰਗ੍ਰਹਿ ਦੇ ਵਿੱਚ ਵੀ ਕਾਫੀ ਕਵੀਆਂ ਦੇ ਕਵਿਤਾਵਾਂ ਦਰਜ ਸੀਗੀਆਂ, ਤਾਂ ਇਹਦੇ ਵਿੱਚ ਵੀ ਕਈ ਕਵੀ ਨੇ ਜੋ ਕਿ ਦਰਜ ਇਹਨਾਂ ਦੀ ਕਵਿਤਾਵਾਂ ਹੈਗੀਆਂ ਨੇ। ਜਿਵੇਂ ਈਸਰ ਸਿੰਘ ਹੋ ਗਿਆ ਆਪਣਾ, ਈਸਰ ਸਿੰਘ, ਹਰਨਾਮ ਕੌਰ, ਠੀਕ ਹੈ। ਇਸ ਤੋਂ ਬਾਅਦ ਲੂੰਗੜ ਜੀ, ਲੂਗੜ ਜੀ, ਠੀਕ ਹੈ, ਹਰਨਾਮ ਦਾਸ, ਠੀਕ ਹੈ, ਆਦਿ। ਤਾਂ ਇਹ ਪੁਆਇੰਟ ਨੇ ਇਹਨਾਂ ਨੇ ਜੋ ਕਿ ਕਵਿਤਾਵਾਂ ਨੇ ਇਹਦੇ ਵਿੱਚ ਦਰਜ ਜੋ ਨੇ ਹੈਗੀਆਂ ਸੁਥਰਾ ਨਾਮ ਹੇਠ ਦਰਜ ਨੇ ਜੀ, ਠੀਕ ਹੈ ਜੀ। ਇੱਥੇ ਲਿਖਣਾ ਦੀਆਂ ਕਵਿਤਾਵਾਂ ਸੁਥਰਾ ਹੇਠ ਦਰਜ ਹਨ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਕਰ ਲਿਓ। ਜੋ ਕਿ ਕਾਵਿ ਸੰਗ੍ਰਹਿ ਦੀ ਪ੍ਰਸਿੱਧ ਕਵਿਤਾ ਜੀ, ਉਹਦਾ ਨਾਮ ਹੈਗਾ ਸਮੱਸਿਆ, ਠੀਕ ਹੈ, ਸਮੱਸਿਆ ਇਹ ਪ੍ਰਸਿੱਧ ਕਵਿਤਾ ਹੈ ਜੀ, ਠੀਕ ਹੈ ਜੀ। ਨੈਕਸਟ ਤੁਸੀਂ ਨੋਟ ਕਰਿਓ ਜੋ ਕਿ ਆਪਣਾ ਅਗਲਾ ਕਾਵਿ ਸੰਗ੍ਰਹਿ ਆ ਜਾਂਦਾ ਹੈਗਾ, ਠੀਕ ਹੈ, ਉਹਦਾ ਨਾਮ ਹੈਗਾ ਜੀ ਕਲਗੀਧਰ ਕੌਂਤਕ, ਠੀਕ ਹੈ। ਤਾਂ ਇਹ ਮੈਂ ਤੁਹਾਨੂੰ ਪਿੱਛੇ ਦੱਸ ਕੇ ਹਟਿਆ ਸੀ ਵੀ ਇਹ ਇੱਕ ਵਾਰਤਕ ਆਪਣੀ ਰਚਨਾ ਹੈਗੀ, ਠੀਕ ਹੈ, ਵਾਰਤਕ ਰਚਨਾ। ਇਸ ਤੋਂ ਬਾਅਦ ਇਹਦੇ ਵਿੱਚ ਆਪਣੇ ਪੁਆਇੰਟ ਨੋਟ ਕਰਨ ਵਾਲੇ ਨੇ ਜੋ ਕਿ ਰਾਜਾ ਫਤਿਹ ਚੰਦ ਹੈਗਾ, ਰਾਜਾ ਫਤਿਹ ਚੰਦ ਤੇ ਉਸ ਦੀ ਰਾਣੀ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਬਚਪਨ ਵਿੱਚ ਪਏ ਵਿਛੋੜੇ ਨੂੰ ਪੇਸ਼ ਕੀਤਾ ਹੈ, ਠੀਕ ਹੈ ਜੀ। ਜੋ ਕਿ ਰਾਜਾ ਫਤਿਹ ਚੰਦ ਸੀਗਾ ਤੇ ਉਹਦੀ ਰਾਣੀ ਸੀਗੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੀਗੇ, ਤਾਂ ਉਹਨਾਂ ਨਾਲ ਬਚਪਨ ਵਿੱਚ ਪਏ ਵਿਛੋੜੇ ਨੂੰ ਪੇਸ਼ ਕੀਤਾ ਹੋਇਆ ਹੈਗਾ, ਠੀਕ ਹੈ। ਤੇ ਜੋ ਰਾਜਾ ਸ਼ਿਵਦੱਤ ਦੀ ਸੀਗਾ, ਰਾਜਾ ਇਹ ਨਾਲ ਲਿਖ ਲਿਓ, ਤੇ ਰਾਜਾ ਸ਼ਿਵਦੱਤ, ਠੀਕ ਹੈ ਜੀ। ਤਾਂ ਸ਼ਿਵਦੱਤ ਦੀ ਬੇਨਤੀ ਦਾ ਵਰਣਨ ਵੀ ਕੀਤਾ ਹੋਇਆ ਇਸ ਦੇ ਵਿੱਚ, ਠੀਕ ਹੈ, ਵਰਣਨ ਕੀਤਾ ਹੋਇਆ ਜੀ, ਠੀਕ ਹੈ। ਤੇ ਨੈਕਸਟ ਤੁਸੀਂ ਨੋਟ ਕਰਨਾ ਹੈਗਾ, ਇਸ ਦੇ ਅਖੀਰ ਦੇ ਵਿੱਚ ਲੰਮੀ ਕਵਿਤਾ ਹੈਗੀ ਜੀ, ਠੀਕ ਹੈ, ਜੋ ਕਿ ਇਹ ਕਾਵਿ ਸੰਗ੍ਰਹਿ ਹੈਗਾ। ਇਸ ਦੇ ਅਖੀਰ ਦੇ ਵਿੱਚ ਲੰਮੀ ਕਵਿਤਾ ਜੀ ਆਪਣੀ, ਠੀਕ ਹੈ, ਜੋ ਧਾਰਮਿਕ ਸ਼ਰਧਾ ਭਰੀ ਤੇ ਪ੍ਰੇਮ ਕੁਰਬਾਨੀ ਦਾ ਪ੍ਰਤੀਕ ਹੈ। ਧਾਰਮਿਕ ਸ਼ਰਧਾ ਭਰੀ ਤੇ ਪ੍ਰੇਮ ਕੁਰਬਾਨੀ ਦਾ ਪ੍ਰਤੀਕ ਹੈ, ਠੀਕ ਹੈ ਜੀ। ਨੈਕਸਟ ਤੁਸੀਂ ਨੋਟ ਕਰਨਾ ਜੋ ਕਿ ਚਰਨ ਸਿੰਘ ਸ਼ਹੀਦ ਜੀ ਨੂੰ ਪੰਜਾਬੀ ਤੇ ਅੰਗਰੇਜ਼ੀ ਉਰਦੂ ਦਾ ਵੀ ਗਿਆਨ ਹੈਗਾ ਜੀ, ਠੀਕ ਹੈ। ਪੰਜਾਬੀ, ਇੰਗਲਿਸ਼, ਠੀਕ ਹੈ, ਤੇ ਉਰਦੂ, ਤਾਂ ਇਹਨਾਂ ਦਾ ਵੀ ਗਿਆਨ ਚਰਨ ਸਿੰਘ ਸ਼ਹੀਦ ਜੀ ਨੂੰ ਹੈਗਾ, ਠੀਕ ਹੈ ਜੀ। ਤੇ ਹੁਣ ਆਪਣਾ ਅਖੀਰਲਾ ਪੁਆਇੰਟ ਆਉਂਦਾ ਇਸ ਦੇ ਵਿੱਚ, ਜੋ ਕਿ ਸ਼ਹੀਦ ਸ਼ਬਦ ਹੈਗਾ, ਠੀਕ ਹੈ। ਤਾਂ ਜੋ ਸ਼ਹੀਦ ਸ਼ਬਦ ਹੈਗਾ ਇਹ ਇਹਨਾਂ ਦੇ ਨਾਮ ਪਿੱਛੇ ਕਿਉਂ ਲੱਗਦਾ ਹੈਗਾ ਜੀ, ਠੀਕ ਹੈ ਜੀ। ਤਾਂ ਹੁਣ ਆਪਾਂ ਉਹਦੀ ਗੱਲ ਕਰਾਂਗੇ ਵੀ ਕੀ ਵਜ੍ਹਾ ਹੈਗੀ, ਠੀਕ ਹੈ। ਤਾਂ ਗੱਲ ਸੀਗੀ ਜੀ ਹਰਿਮੰਦਰ ਸਾਹਿਬ ਦੀ, ਠੀਕ ਹੈ।
ਇਹ ਤੁਸੀਂ ਨੋਟ ਡਾਊਨ ਕਰ ਲਿਓ, ਮੈਂ ਜਦੋਂ ਤੁਹਾਨੂੰ ਬੋਲਾਂਗਾ, ਠੀਕ ਹੈ ਜੀ। ਵੀ ਜੋ ਹਰਿਮੰਦਰ ਸਾਹਿਬ ਸੀਗਾ ਅੰਮ੍ਰਿਤਸਰ ਦੇ ਵਿੱਚ, ਇਹਨਾਂ ਦੇ ਜੋ ਕਿ ਡੀ ਸੀ ਸੀਗੇ, ਉਹਨਾਂ ਦੇ ਵੱਲੋਂ ਪਾਣੀ ਬੰਦ ਕਰਨ ਦੇ ਵਿਰੋਧ ਦੇ ਵਿੱਚ ਅਤੇ ਆਰੀਆ ਸਮਾਜ ਵਿਰੁੱਧ ਲੇਖ ਲਿਖਣ ਕਰਕੇ ਅੰਗਰੇਜ਼ ਸਰਕਾਰ ਨੇ ਇਹਨਾਂ ਨੂੰ ਚਾਰ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਸੀਗਾ। ਅਤੇ ਉਸ ਤੋਂ ਬਾਅਦ ਜੋ ਚਰਨ ਸਿੰਘ ਜੀ ਸੀਗੇ, ਇਹਨਾਂ ਨੇ ਨਾ ਤਾਂ ਕੋਈ ਉਸ ਤੋਂ ਬਾਅਦ ਅਖਬਾਰ ਲਿਖਿਆ ਹੈਗਾ ਅਤੇ ਨਾ ਹੀ ਕੋਈ ਲੇਖ ਲਿਖਿਆ ਹੈਗਾ, ਠੀਕ ਹੈ। ਫਿਰ ਉਸ ਤੋਂ ਬਾਅਦ ਉਹ ਲਾਹੌਰ ਜਾ ਕੇ ਇਹ ਇਹਨਾਂ ਨੇ ਇੱਕ ਪਰਚਾ ਸ਼ੁਰੂ ਕੀਤਾ ਸੀਗਾ ਜਿਹਦਾ ਨਾਮ ਸੀਗਾ ਸ਼ਹੀਦ, ਠੀਕ ਹੈ। ਤਾਂ ਸ਼ਹੀਦ ਅਖਬਾਰ ਦੇ ਵਿੱਚ ਅੰਗਰੇਜ਼ਾਂ ਵਿਰੁੱਧ ਲਿਖਣ ਕਰਕੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ, ਠੀਕ ਹੈ, ਚਰਨ ਸਿੰਘ ਸ਼ਹੀਦ ਜੀ ਨੂੰ। ਤਾਂ ਕਰਕੇ ਇਹਨਾਂ ਦੇ ਨਾਮ ਪਿੱਛੇ ਸ਼ਹੀਦ ਸ਼ਬਦ ਜੁੜ ਗਿਆ ਸੀਗਾ ਜੀ, ਠੀਕ ਹੈ ਜੀ। ਤੁਸੀਂ ਇਹ ਗੱਲ ਨੂੰ ਨੋਟ ਕਰ ਲਿਓ ਵੀ ਜੋ ਕਿ ਸ਼ਹੀਦ ਇੱਕ ਅਖਬਾਰ ਸੀਗਾ, ਇਹਨਾਂ ਨੇ ਚਲਾਇਆ ਸੀਗਾ, ਠੀਕ ਹੈ, ਜਿਹਦੇ ਵਿੱਚ ਅੰਗਰੇਜ਼ਾਂ ਦੇ ਬਾਰੇ, ਅੰਗਰੇਜ਼ਾਂ ਦੇ ਵਿਰੁੱਧ ਇਹਨਾਂ ਨੇ ਲਿਖਿਆ ਸੀਗਾ ਜੀ, ਠੀਕ ਹੈ, ਅੰਗਰੇਜ਼ਾਂ ਵਿਰੁੱਧ ਲਿਖਿਆ ਸੀਗਾ ਅਤੇ ਤਾਂ ਕਰਕੇ ਵੀ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ, ਠੀਕ ਹੈ, ਜਿਸ ਕਰਕੇ ਇਹਨਾਂ ਦੇ ਨਾਮ ਪਿੱਛੇ ਸ਼ਹੀਦ ਸ਼ਬਦ ਲੱਗ ਗਿਆ ਸੀਗਾ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਕਰ ਲਿਓ, ਠੀਕ ਹੈ। ਅਤੇ ਮੌਤ ਤੁਹਾਨੂੰ ਪਤਾ, ਮੈਂ ਦੱਸ ਕੇ ਹਟਿਆ ਸੀਗਾ ਵੀ ਜੋ ਉਹਨਾਂ ਦੀ ਮੌਤ ਹੋਈ ਸੀਗੀ ਤਾਂ ਉਹ ਸ਼ਿਮਲੇ ਦੇ ਵਿੱਚ ਹੋਈ ਸੀਗੀ ਮੌਤ, ਭਾਵ ਕਿ ਸ਼ਹੀਦ ਕੀਤਾ ਗਿਆ ਸੀਗਾ ਸ਼ਿਮਲੇ ਦੇ ਵਿੱਚ ਉੱਨੀ ਸੌ ਪੈਂਤੀ ਦੇ ਵਿੱਚ ਜੀ, ਠੀਕ ਹੈ ਜੀ। ਇਸ ਗੱਲ ਨੂੰ ਨੋਟ ਕਰ ਲਿਓ। ਅਤੇ ਅੱਜ ਜੋ ਆਪਾਂ ਚਰਨ ਸਿੰਘ ਸ਼ਹੀਦ ਦੇ ਬਾਰੇ ਜਿੰਨੇ ਪੁਆਇੰਟ ਸੀਗੇ ਆਪਾਂ ਸਾਰੇ ਸਾਰਾ ਕੰਪਲੀਟ ਕਰ ਚੁੱਕੇ ਹਾਂ ਕਲਾਸ ਹੀ ਆਪਣੀਆਂ, ਠੀਕ ਹੈ। ਆਪਾਂ ਤਿੰਨ ਕਲਾਸਾਂ ਦੇ ਵਿੱਚ ਇਹਨੂੰ ਕੰਪਲੀਟ ਕਰ ਚੁੱਕੇ ਹੈਗੇ, ਠੀਕ ਹੈ ਜੀ। ਅਤੇ ਇਸ ਕਲਾਸ ਜੋ ਕਿ ਪੀ ਡੀ ਐਫ ਹੈਗਾ ਤੁਹਾਨੂੰ telegram channel 'ਤੇ ਮਿਲ ਜੇਗਾ, ਠੀਕ ਹੈ। ਅਤੇ ਆਪਦੇ ਨੋਟਸ ਨਾਲ ਦੀ ਨਾਲ ਜ਼ਰੂਰ ਤਿਆਰ ਕਰਿਆ ਕਰੋ ਅਤੇ ਆਪਾਂ ਇੱਕ ਦੋ ਦਿਨਾਂ ਤੱਕ ਐਮ ਸੀ ਕਿਊ ਕਲਾਸ ਵੀ ਲਾਈਵ ਲਗਾਇਆ ਕਰਾਂਗੇ, ਠੀਕ ਹੈ ਜੀ। ਕਿਸੇ ਵਜ੍ਹਾ ਕਾਰਨ ਉਹ ਕਲਾਸਾਂ ਨਹੀਂ ਲੱਗ ਰਹੀਆਂ ਹੈਗੀਆਂ ਆਪਣੀਆਂ, ਜੋ ਕਿ ਮਿਕਸ ਐਮ ਸੀ ਕਿਊ ਹੁੰਦੀਆਂ ਨੇ, ਠੀਕ ਹੈ ਜੀ, ਅਤੇ ਉਹ ਜਲਦੀ ਹੀ ਆਪਾਂ ਸ਼ੁਰੂ ਕਰਾਂਗੇ। ਇਸ ਕਰਕੇ telegram channel ਜ਼ਰੂਰ ਜੁਆਇਨ ਕਰ ਲਿਓ ਅਤੇ ਨਾਲ ਨਾਲ ਅਗਰ ਕੋਈ ਡਾਊਟ ਹੁੰਦਾ ਤੁਹਾਡਾ ਕੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸ ਦਿਆ ਕਰੋ ਜੀ ਮੈਨੂੰ, ਠੀਕ ਹੈ ਜੀ। ਮੈਂ ਨਾਲ ਦੀ ਨਾਲ ਤੁਹਾਨੂੰ ਮੈਂ ਕਲੀਅਰ ਕਰਾਂਗਾ, ਠੀਕ ਹੈ। ਅਤੇ ਇਸ ਤੋਂ ਬਾਅਦ ਆਪਾਂ ਨੈਕਸਟ ਕਵੀ ਕਰਾਂਗੇ ਜੀ ਕੱਲ੍ਹ ਦੀ ਕਲਾਸ ਦੇ ਵਿੱਚ। ਧੰਨਵਾਦ ਜੀ ਸਭ ਦਾ।